ਆ ਜਾ, ਕਹਿ ਲਿਆ ਲੈ ਆ ਚਾਹ, ਮੈਂ ਜਲਦੀ ਰੈਡੀ ਵੀ ਹੋਣਾਗਾ। ਪਤਾ ਨਹੀਂ ਕਿੱਥੇ ਤੂੰ ਫਿਰਦਾ ਰਹਿਣਾ ਸਾਰਾ ਦਿਨ ਗੇੜੇ ਦਿੰਦਾ।
ਓਏ ਆ ਗਿਆ ਮੈਡਮ ਜੀ, ਆ ਗਿਆ, ਆ ਗਿਆ।
ਕੋਈ ਕੰਮ ਨਹੀਂ ਕਦੇ ਵੀ ਟਾਈਮ ਨਾ ਕੀਤਾ ਹੈ। ਕਿੱਡਾ ਬਦਤਮੀਜ਼ ਆ, ਮੈਂ ਸਮਝਾ ਸਮਝਾ ਥੱਕ ਗਈ ਹੈਗੀ। ਮੈਨੂੰ ਲੱਗਦਾ ਮੈਨੂੰ ਤਾਂ ਨਾ ਨੌਕਰੀ ਬਦਲਣਾ ਪੈਣਾ।
ਓਏ ਆ ਗਿਆ ਮੈਡਮ, ਆ ਗਿਆ। ਓ ਮੈਡਮ ਜੀ, ਆ ਲਓ ਚਾਹ।
ਨਾ ਇੰਨਾ ਟਾਈਮ ਲੱਗਦਾ ਚਾਹ ਬਣਾਉਂਦੇ ਤੇ ਤੂੰ?
ਓ ਮੈਡਮ ਜੀ, ਤੁਸੀਂ ਚਾਹ ਪੀ ਕੇ ਦੇਖਿਓ, ਜਿੰਨੀ ਮਿੱਠੀ ਮੈਡਮ ਉਨੀ ਮਿੱਠੀ ਚਾਹ।
ਆ ਦੇਖਣ ਨੂੰ ਚਾਹ ਦਾ ਰੰਗ ਕਿਹੋ ਜਿਹਾ ਲੱਗਦਾ ਹੈਗਾ, ਦੁੱਧ ਨਹੀਂ ਹੋਰ ਪਾ ਸਕਦਾ?
ਓਏ ਰੰਗ ਤਾਂ ਚਿੱਟਾ ਚਿੱਟਾ ਪਿਆ ਮੈਡਮ ਜੀ, ਪੀ ਕੇ।
ਫਿਰ ਪੱਤੀ ਨਹੀਂ ਪਾਈ ਹੋਣੀ ਤੇ।
ਓਏ ਪੱਤੀ ਤਾਂ ਠੋਕ ਕੇ ਪਾਈ ਐ, ਖੰਡ ਹੀ ਬੇਕਾਰ ਐ ਮੈਡਮ ਆਪਣੀ, ਸਵਾਦ ਜੀ ਖੰਡ ਲੈ ਕੇ ਆਓ ਵਧੀਆ।
ਠੋਕ ਕੇ ਪਾਈ ਆ ਨਾਲੇ ਖੰਡ। ਫਿਰ ਤੂੰ ਮੈਨੂੰ ਦੱਸ ਦਿੰਦਾ, ਖੰਡ ਹੋਰ ਮੰਗਵਾ ਲੈਂਦੇ ਆਪਾਂ।
ਓਏ ਮੈਡਮ ਜੀ, ਕਾਹਨੂੰ ਔਖੀ ਹੋਈ ਜਾਨੀ ਆ? ਆ ਰੀਲਾਂ ਜੀਆਂ ਤਾਂ ਤੇਰੇ ਨਾਲ ਮੈਂ ਬਣਵਾ ਦਾਨਾ।
ਮੈਨੂੰ ਲੋੜ ਨਹੀਂ ਹੈਗੀ ਗੀ। ਕਿਉਂ ਤੂੰ ਮੇਰੀ ਵੀ ਇਮੇਜ ਖਰਾਬ ਕਰਨੀ ਹੈ?
ਓਏ ਮੈਡਮ ਜੀ,
ਜੇ ਦੇਖ ਲਿਆ ਨਾ ਮੇਰੇ ਸਕੂਲ ਦੇ ਟੀਚਰਾਂ ਨੇ ਤਾਂ ਪੁੱਛਣਗੇ ਕੌਣ ਹੈਗਾ।
ਓਏ ਮੈਡਮ ਜੀ, ਗੁੱਸਾ ਕਾਹਨੂੰ ਖਾਂਦੇ ਹੋ?
ਹੂੰ।
ਚਾਹ ਪੀ ਕੇ ਦੇਖੋ।
ਚਾਹ ਤਾਂ ਮੈਂ ਪੀ ਲੂੰਗੀ, ਕੋਈ ਗੱਲ ਨਹੀਂ। ਚੱਲ ਤੂੰ ਮੈਨੂੰ ਦੱਸ ਕਿਹੜੀ ਕਿਹੜੀ ਚੀਜ਼ ਹੈ ਨਹੀਂ ਘਰ 'ਚ, ਉਹ ਫਿਰ ਮੈਂ ਲਿਖ ਕੇ ਦੇ ਦਿੰਨੀ ਆ, ਉੱਥੋਂ ਦੁਕਾਨ ਤੋਂ ਲੈ ਆਈ।
ਇੱਕ ਤਾਂ ਮੈਡਮ ਜੀ, ਇੱਕ ਤਾਂ ਹੀ ਨੀ ਗਾ ਆਦਾ ਆਪਣੇ।
ਓਹੋ, ਗਰਮੀ ਤਾਂ ਹੈਗੀ, ਆਪਦੇ ਤੋਂ ਕੀ ਕਰਵਾਉਣਾ ਤੈਂ।
ਅੱਛਾ, ਉਹ ਦੱਸਾਂ ਮੋਟਾ ਮੋਟਾ।
ਹਾਂ ਹਾਂ, ਬੋਲ।
ਇੱਕ ਤਾਂ ਮੈਡਮ ਜੀ ਲੈ ਉਹ ਚਾਹ ਪੱਤੀ, ਪੱਤੀ ਠੋਕ ਕੇ ਜਿਹੜੀ ਆਉਂਦੀ ਹੈਗੀ ਪੱਤੀ ਵਾਲੀ ਚਾਹ।
ਚਾਹ ਤੂੰ ਨਾ ਜ਼ਿਆਦਾ ਬਕਵਾਸ ਨਾ ਕਰਿਆ ਕਰ, ਜਿੰਨੀ ਗੱਲ ਪੁੱਛਾਂ ਨਾ ਉਨੀ ਜਵਾਬ ਦਿਆ ਕਰ।
ਓ ਮੈਡਮ ਜੀ, ਓਏ ਚਾਹ ਨਵੀਂ ਆਈ ਆ ਉਹ।
ਨਵੀਂ ਆਈ, ਤੈਨੂੰ ਬੜਾ ਪਤਾ ਹੈਗਾ।
ਓਏ ਮੈਡਮ ਜੀ, ਐਵੇਂ ਹੀ ਗੁੱਸਾ ਕਰੀ ਜਾਂਦੀ ਹੈ। ਲਿਖ ਲਿਆ?
ਹਾਂ, ਚਾਹ ਪੱਤੀ ਵੀ ਲਿਖ ਲਈ, ਆਦਾ ਵੀ ਲਿਖ ਲਿਆ, ਹੋਰ ਕੋਈ ਚੀਜ਼?
ਆਦਾ ਲਿਖ ਲਿਆ। ਇੱਕ ਲਿਖ ਲਿਆ ਮੋਟੀ ਮਿਰਚ।
ਮੋਟੀ ਮਿਰਚ ਤੋਂ ਤੈਂ ਕੀ?
ਓਏ ਹੁਣ ਪਕੌੜੇ ਸ਼ੌੜੇ ਕੱਢਣੇ ਪੈ ਜਾਂਦੇ ਐ।
ਤਲਿਆ ਫਲਿਆ ਖਾ ਕੇ ਨਾ ਤੂੰ ਪਹਿਲੇ ਬਿਮਾਰ ਹੋ ਜਾਨਾ ਗਾ, ਬਾਅਦ ਚ ਕੰਮ ਕੌਣ ਕਰੂਗਾ? ਨਾਲੇ ਆਹ ਦੇਖ ਲੈ, ਆਹ ਸਫਾਈ ਕੀਤੀ ਹੈ ਕੋਈ? ਕਿੰਨਾ ਗੰਦ ਪੈ ਰਿਹਾ ਆ। ਤੂੰ ਇੱਕ ਪਾਸੇ ਨਹੀਂ ਕਰਕੇ ਲਾ ਸਕਦਾ?
ਓਏ ਮੈਡਮ,
ਚੇਅਰ ਤਾਂ ਵਿਚਾਲੇ ਪਈ ਰਹਿੰਦੀ ਹੈ।
ਤੂੰ ਮੇਰੀ ਉਹ ਮੇਰੀ ਗੱਲ ਸੁਣ, ਇਹੋ ਜੀ ਸਫਾਈ ਕਰੂੰ, ਇਹੋ ਜੀ ਕਰੂੰ, ਦੇਖਦੀ ਰਹਿ ਜਾਏਂਗੀ, ਤੇਰੇ ਵਾਂਗੂ ਚਿੱਟੀ ਕੱਢ ਦੂੰ।
ਤੈਨੂੰ ਮੈਂ ਕਿੰਨੀ ਵਾਰੀ ਕਿਹਾ ਮੇਰੇ ਘਰੇ ਕੋਈ ਵੀ ਆ ਸਕਦਾ। ਦਿਖਾਏਂਗਾ ਕਿੱਦਣ ਮੈਨੂੰ ਸਫਾਈ ਕਰਕੇ? ਮੈਂ ਤਾਂ ਜਦੋਂ ਵੀ ਦੇਣੀ ਹੈ ਤੇਰੇ ਤੋਂ ਕਹਿ ਕੇ ਕੰਮ ਕਰਵਾਉਣਾ ਪੈਂਦਾ ਤੇਰੀ।
ਓਏ ਤੂੰ ਤਾਂ ਮੇਰਾ ਸਿਰ ਦੁਖਣ ਲਾਂਦਾ, ਉਹ ਕਹਿੰਦਾ ਦਿਲ ਦਾ ਕਵਾੜੀਆ ਬਣਾਤਾ ਤੂੰ ਤਾਂ ਮੈਨੂੰ।
ਤੂੰ ਨਾ ਹੋਰ ਨਾ ਕਿਤੇ ਮੇਰੇ ਤੋਂ ਕੁਛ ਸੁਣ ਲਈ, ਕਿਤੇ ਮੈਂ ਤੇਰਾ ਕਬਾੜੀਆ ਬਣਾਦਾ ਚੰਗੀ ਤਰ੍ਹਾਂ, ਉਹ ਡੰਡਾ ਡਿੰਦਾ ਨਾ ਪਿਆ।
ਓਏ ਮੈਡਮ, ਉਹ ਦੀਂਦਾ ਮੈਨੂੰ ਤਾਂ ਸਾਰਾ ਕੁਝ।
ਚੱਲ ਤੂੰ ਹੋਰ ਦੱਸ, ਕੁਛ ਲੈ ਕੇ ਆਉਣਾ ਸਮਾਨ ਕਿ ਨਹੀਂ?
ਇੱਕ ਤਾਂ ਪਾਰਲੇ ਚ ਹੀ ਬਿਸਕੁਟ ਲਿਆ ਜੀ ਮੈਡਮ ਜੀ।
ਪਾਰਲੇ ਜੀ ਖਾਣ ਨੂੰ ਤੂੰ ਹਜੇ ਪੰਜ ਸਾਲਾਂ ਦਾ ਜਵਾਕ ਆ।
ਓਏ ਮੈਡਮ, ਤੂੰ ਵੀ ਖਾ ਲਿਆ ਕਰ, ਕਦੇ ਰੋਟੀ ਨਹੀਂ ਖਾਂਦੀ ਟਾਈਮ ਤੇ ਖਾਣਾ, ਮੈਨੂੰ ਤਾਂ ਇੰਨਾ ਤਰਸ ਆਉਂਦਾ ਤੇਰੇ ਤੇ।
ਚੱਲ ਪਾ।
ਉਹ ਲਿਖ ਲਿਆ ਮੈਡਮ ਜੀ?
ਹਾਂ, ਹੋਰ ਕੀ ਚਾਹੀਦਾ?
ਉਹ ਇੱਕ ਤਾਂ ਉਹ ਕਹਿੰਦਾ ਜਿਹੜਾ ਮੁਸ਼ਕ ਜੀ ਮਾਰਦੀ ਹੁੰਦੀ ਆ ਮੂੰਹ ਦੀ, ਇਹਦੇ ਲਾਉਣਾ ਹੁੰਨਾ।
ਤੂੰ ਤੀਵੀਂ ਆ?
ਓਏ ਤੀਵੀਂ ਨਹੀਂ ਮੈਡਮ ਜੀ, ਪਤਾ ਕੀ ਚੱਕਰ ਸੀ?
ਉਹ ਬੁੜੀਆਂ ਵਾਸਤੇ ਬਣਿਆ, ਠੀਕ ਆ? ਨਾਲੇ ਜਿਹੜੇ ਜੌਬ ਕਰਦੇ ਆ ਨਾ, ਕੰਮ ਕਰਨ ਲੱਗੇ, ਉਹਨਾਂ ਵਾਸਤੇ ਬਣਿਆ।
ਉਹ ਮੈਂ ਮੈਡਮ ਜੀ, ਓਏ ਮੈਡਮ ਜੀ, ਉਹ ਆਪਣੇ ਪਈ ਸੀ ਇੱਕ ਕਰੀਮ ਜੀ ਮੋਟੀ ਜੀ, ਮੈਂ ਤਾਂ ਲਾ ਲਈ, ਆ ਰੰਗ ਗੋਰਾ ਹੋ ਗਿਆ।
ਤੂੰ ਘਰੇ ਕੰਮ ਕਰਨਾ, ਤੂੰ ਲਾ ਕੇ ਕਿਹਨੂੰ ਦਿਖਾਉਣਾ? ਹਾਏ ਰੱਬਾ, ਕਿਤੇ ਤੂੰ ਮੇਰੀ ਇੰਨੀ ਮਹਿੰਗੀ ਕਰੀਮ ਤਾਂ ਨਹੀਂ ਖਰਾਬ ਕਰਤੀ?
ਓਏ ਮੈਡਮ ਜੀ, ਮੈਂ ਲਾ ਲੂੰਗਾ, ਫਿਰ ਕੀ ਹੋ ਜਾਊਗਾ?
ਤੂੰ ਨਾ ਬੁੱਧੂ ਦਾ ਬੁੱਧੂ ਰਹੇਂਗਾ।
ਓਏ ਓਏ ਮੈਡਮ,
ਅੱਜ ਤੋਂ ਬਾਅਦ ਜੇ ਮੇਰੀ ਕਿਸੇ ਵੀ ਚੀਜ਼ ਨੂੰ ਹੱਥ ਲਾਇਆ ਨਾ, ਮੈਨੂੰ ਪਤਾ ਲੱਗ ਗਿਆ ਤੈਂ ਖਰਾਬ ਕੀਤੀ ਹੈ, ਤੇ ਇਹ ਦੇਖ ਲੈ ਤੇਰਾ ਹਾਲ ਨਾ ਮੈਂ ਉਹ ਕਰੂੰਗੀ, ਬੰਦ ਕਮਰੇ 'ਚ ਤੈਨੂੰ ਰੋਟੀ ਚਾਹ ਪਾਣੀ ਕੁਛ ਨਹੀਂ ਮਿਲਣਾਗਾ।
ਓਏ ਮੇਰਾ ਤਾਂ ਹਾਲ ਪਹਿਲਾਂ ਹੀ ਖਰਾਬ ਹੋ ਰਿਹਾ ਮੈਡਮ।
ਤੇਰਾ ਹਾਲ ਤਾਂ ਹਜੇ ਖਰਾਬ ਹੋਇਆ ਨਹੀਂ, ਔਰ ਡੰਡਾ ਦੇਂਦਾ ਨਾ ਹਾਲ ਤੇਰਾ ਉਹਦੇ ਨਾਲ ਖਰਾਬ ਹੋਊਗਾ, ਫੇਰ ਤੈਨੂੰ ਪਤਾ ਲੱਗੂ ਵੀ ਮੈਡਮ ਦੀ ਕਿਹੜੀ ਚੀਜ਼ ਨੂੰ ਹੱਥ ਲਾਉਣਾ ਕਿਹੜੀ ਨੂੰ ਨਹੀਂ।
ਲੈ ਹੁਣ ਮੈਡਮ ਚਾਹ ਪੀ ਲਈ ਜੀ?
ਚਾਹ ਤਾਂ ਰੱਖ ਦੇ, ਚਾਹ ਪੀਣੀ ਤਾਂ ਤੂੰ ਮੇਰੇ ਦੁੱਬਰ ਕਰਤੀ ਆ। ਚੱਲ ਹੁਣ ਜਾ ਕੇ ਫਟਾਫਟ ਕੰਮ ਨਿਬੇੜ ਦੇ ਸਾਰੇ।
ਓ ਵਾਹ, ਮੈਡਮ ਤਾਂ ਗੁੱਸੇ ਹੀ ਬੜਾ ਕਰਦੀ ਐ, ਹੌਲੀ ਹੌਲੀ ਬਣਾਉਣੀ ਪਊ। ਪੀ ਲਈ?
ਨਾਲੇ ਚਾਹ ਕਿਵੇਂ ਦੀ ਬਣਾਈ ਆ? ਆਖੇ ਮੈਂ ਤਾਂ ਚਾਹ ਬਹੁਤ ਸਵਾਦ ਬਣਾਈ ਆ, ਨਾ ਲੌਂਗ ਆ ਨਾ ਲੈਚੀ ਪਾਈ ਆ ਇਹ 'ਚ ਕੋਈ।
ਓਏ ਮੈਂ ਤਾਂ ਬਾਹਲੀ, ਓਏ ਲੌਂਗ ਤਾਂ ਮੁੱਕੇ ਪਏ, ਲੈਚੀ ਵੀ ਨਹੀਂ, ਉਹ ਤਾਂ ਲਿਖਿਆ ਹੀ ਜਾਂਦਾ ਮੈਡਮ।
ਤੇ ਫਿਰ ਤੇਰਾ ਮੂੰਹ ਟੁੱਟਿਆ ਸੀ, ਤੂੰ ਦੱਸ ਨਹੀਂ ਸਕਦਾ ਹੈਗਾ ਗਾ?
ਉਹ ਮੈਡਮ ਜੀ ਲਿਆ ਕੇ ਦਿਓ, ਗੁੱਸਾ ਨਾ ਕਰੋ, ਅੱਜ ਸਮਾਨ ਸਾਰਾ ਲਿਆਓ, ਮੈਨੂੰ ਲੈ ਚਲੋ ਜੇ ਤੰਗ ਹੁੰਨੇ ਹੋ।
ਕੋਈ ਨਾ, ਆਪੇ ਮੈਂ ਕਿਸੇ ਨੂੰ ਕਹਿ ਦੂੰਗੀ ਛੱਡ ਆਣਗੇ ਘਰੇ, ਤੈਨੂੰ ਲੋੜ ਨਹੀਂ ਹੈਗੀ ਘਰੋਂ ਬਾਹਰ ਜਾਣ ਦੀ। ਤੂੰ ਜਿੰਨਾ
ਮੈਡਮ ਮੈਂ ਤੈਨੂੰ ਐਂ ਕਹਿੰਦਾ, ਜੇ ਬਾਹਲੀ ਤੰਗ ਹੁੰਨੀ ਐ, ਫੜਦੀ ਮੋਬਾਈਲ ਜਾਂ ਮੈਂ ਬਣਾ ਦਿਆ ਕਰੂੰ ਰੀਲਾਂ।
ਬਸ ਬਸ ਰਹਿਣ ਦੇ, ਤੂੰ ਘਰ ਦੇ ਕੰਮ ਕਰ ਲੈ।
ਲਿਓ ਜੀ, ਘਰ ਦੇ ਕੰਮ ਤਾਂ ਮੈਡਮ ਜੀ ਮੈਂ ਫੱਟੇ ਚੱਕ ਦਿਆ ਕਰੂੰਗਾ। ਕਿਉਂ ਮੈਡਮ, ਬਣੀ ਨਾ ਚਾਹ ਦਾ?
ਲੈ ਜਾ ਜਾਂ ਹੋਰ ਨਾ ਕੁਛ ਮੇਰੇ ਤੋਂ ਸੁਣ ਲਈ। ਸਾਰਾ ਦਿਨ ਕਰਦਾ ਰਹਿੰਦਾ ਮੈਂ ਫਾਲਤੂ ਦੀ ਬਕਵਾਸ। ਇਹ ਨਾ ਕਦੇ ਨਾ ਕਦੇ ਕਿਸੇ ਤੋਂ ਕਰਾਊਗਾ ਮੇਰੀ ਬੇਇੱਜ਼ਤੀ, ਮੈਨੂੰ ਤਾਂ ਲੱਗਦਾ।
ਓਏ ਕਹਿ ਲਿਆ ਕੰਜਰ ਦਿਆ, ਮੈਡਮ ਤਾਂ ਜਮਾ ਉਹੀ ਆ ਖਰਬੂਜੇ ਵਰਗੀ। ਓਏ ਮਾ ਲਾ ਲਾ ਕਹਿ ਲਿਆ ਕਰੀਮਾ, ਗੋਰਾ ਹੋ ਜਾ ਤੂੰ ਵੀ, ਇਹਦੇ ਬਰਾਬਰ ਰੀਲਾਂ ਬਣਾ ਕਰੇ। ਲੱਕ ਜੀ ਵਾਲਾ ਪੈੜਾ ਹਲਿਆਂਦੀ ਐ ਕਹਿ ਲਿਆ ਇਹ ਕਰਕੇ। ਓਏ ਮੈਡਮ ਤਾਂ ਦੇਖ ਕੇ ਰੂਹ ਰਾਜਦੀ ਐ। ਲੈ ਕਹਿ ਲਿਆ, ਲਾ ਲਾ ਪੋਚੇ, ਲਾ ਲਾ ਕੁਰਸੀਆਂ ਤੇ ਮਾਰ ਮਾਰ ਸਫਾਈ, ਚਿੱਟੀਆਂ ਕੱਢ ਦੇ, ਫੇਰ ਮੈਡਮ ਪੱਟੀ ਜਾਊ, ਐ ਨਹੀਂ ਪੱਟੀ ਜਾਂਦੀ। ਓਏ ਬਾਹ ਨਹੀਂ ਪੰਜਾਬੀ ਵਾਲੀ ਮੈਡਮ ਐ, ਛੱਡਦਾ ਮੈਂ ਵੀ ਨਹੀਂ, ਮੇਰਾ ਨਾਮ ਵੀ ਕੈਲਾ ਹੈਗਾ।
ਨਹੀਂ ਮੈਡਮ, ਮੈਂ ਘਰੇ ਆ।
ਹਾਂਜੀ ਆ ਜਾਓ। ਆ ਜਾਓ।
ਹੋਰ ਕਿਵੇਂ?
ਠੀਕ ਹੈ ਦੀਦੀ, ਤੁਸੀਂ ਦੱਸੋ ਵਧੀਆ ਹੋ?
ਬਹੁਤ ਵਧੀਆ। ਅੱਜ ਤਾਂ ਨਾ ਛੁੱਟੀ ਸੀਗੀ, ਮੈਂ ਕਿਹਾ ਚੱਲ ਘਰੇ ਹੀ ਹੋਊਗੀ।
ਅੱਜ ਕਿਵੇਂ ਗੇੜਾ ਮਾਰ
ਮੈਂ ਕੱਲ ਵੀ ਆਈ ਸੀ, ਕੱਲ ਸ਼ਾਮ ਨੂੰ ਵੀ ਨਹੀਂ ਹੈਗੀ ਸੀਗੀ ਤੂੰ ਘਰੇ।
ਸ਼ਾਮ ਨੂੰ ਕੌਣ ਸੀ ਫਿਰ? ਉਹ ਸਾਡਾ ਨੌਕਰ ਹੋਣਾ, ਉਹਨੇ ਦੱਸਿਆ ਨਹੀਂ ਹੈਗਾ ਮੈਨੂੰ ਘਰੇ ਕੋਈ ਆਇਆ ਸੀਗਾ। ਫੋਨ ਕਰ ਲੈਂਦੇ ਮੈਨੂੰ।
ਨਹੀਂ, ਘਰੇ ਤਾਂ ਕੋਈ ਵੀ ਨਹੀਂ ਸੀ, ਬਾਹਰ ਲੱਗਿਆ ਹੋਇਆ ਸੀਗਾ, ਨੌਕਰ ਰੱਖਿਆ ਹੋਇਆ। ਤੂੰ ਤਾਂ ਨੌਕਰੀ ਨਹੀਂ ਕੋਈ ਰੱਖਿਆ ਸੀ ਨਾਲੇ।
ਘਰੇ ਹੈ ਨਹੀਂ ਸੀ?
ਨਾ, ਸ਼ਾਮ ਨੂੰ ਹੈ ਹੀ ਨਹੀਂ ਸੀਗਾ। ਮੈਂ ਆਈ ਆਂਗੀ ਚਾਰ ਵਜੇ, ਸਾਢੇ ਚਾਰ ਵਜੇ ਆਈ ਆਂ। ਅੱਗੇ ਤਾਂ ਤੂੰ ਪੰਜ ਵਜੇ ਨੂੰ ਆ ਜਾਣੀ ਹੁੰਦੀ ਆ।
ਅੱਛਾ,
ਮੈਂ ਕਿਹਾ ਚਲ ਆ ਜਾਊਗੀ। ਜਦੋਂ ਮੈਂ ਘਰੇ ਜਾ ਕੇ ਟਾਈਮ ਦੇਖਿਆ, ਮੈਂ ਕਿਹਾ ਹਜੇ ਤਾਂ ਸਾਢੇ ਚਾਰ ਹੀ ਹੋਈ ਸੀ। ਮੈਂ ਹੀ ਮੈਂ ਕਿਹਾ ਪਹਿਲਾਂ ਵਗੀ।
ਕੱਲ੍ਹ ਨਾ ਸਾਡੀ ਮੀਟਿੰਗ ਸੀਗੀ, ਥੋੜ੍ਹਾ ਜਿਹਾ ਨਾ ਮੈਂ ਲੇਟ ਹੋ ਗਈ, ਤਾਂ ਨਹੀਂ ਮੇਰੇ ਤੋਂ ਜਲਦੀ ਆਇਆ ਗਿਆ। ਅਤੇ ਤੁਸੀਂ ਕਾਲ ਕਰ ਲੈਂਦੇ ਫਿਰ ਮੈਨੂੰ।
ਫਿਰ ਮੈਂ ਬਸ ਮੈਂ ਆਖਾਂ ਚੱਲ ਪਰਸੋਂ ਨੂੰ ਜਾ ਕੇ ਗੱਲ ਕਰ ਆਉਂਗੀ ਘਰੇ ਜਾ ਕੇ। ਮੈਂ ਨਾ ਮੁੰਡੇ ਨੂੰ ਛੱਡਣਾ ਸੀਗਾ ਪੇਪਰਾਂ 'ਚ ਨਾ, ਆ ਹੁਣ ਪੇਪਰ ਚੱਲੀ ਜਾਂਦੇ ਕੱਚੇ ਤੇ ਜਮੀ ਨਲਾਇਕ ਹੋਇਆ ਪਿਆ ਮੈਡਮ ਸਕੂਲ 'ਚ ਉਹਨੂੰ ਲਾਂਭਾ ਦਿੰਦੀਆਂ।
ਹੂੰ।
ਮੈਂ ਆਖਿਆ ਚੱਲ ਮੈਂ ਕਿਹਾ ਮੈਡਮ ਨੂੰ ਪੁੱਛ ਕੇ ਆਉਂਗੀ ਟਿਊਸ਼ਨ ਤੇ ਉਹਦੇ ਕੋਲੇ, ਜੇ ਹੈਗਾ ਟਾਈਮ ਤੇਰੇ ਕੋਲੇ ਪੜ੍ਹਾ ਦਿਆ ਕਰ ਉਹਨੂੰ।
ਹਾਂ, ਪੜ੍ਹਾ ਦਿਆ ਕਰੂੰਗੀ, ਪਰ ਤੁਸੀਂ ਨਾ ਉਹਨੂੰ ਸ਼ਾਮ ਨੂੰ ਭੇਜਿਆ ਕਰੋ, ਮੇਰੇ ਕੋਲ ਸ਼ਾਮ ਨੂੰ ਟਾਈਮ ਹੁੰਦਾ ਗਾ, ਸਵੇਰੇ ਦਾ ਟਾਈਮ ਨਹੀਂਗਾ।
ਹਾਂ, ਕੋਈ ਗੱਲ ਨਹੀਂ, ਵੈਸੇ ਵੀ ਹੁਣ ਦੋ ਵਜੇ ਤੱਕ ਬੱਚੇ ਸਕੂਲ 'ਚ ਹੀ ਹੁੰਦੇ ਹਨਾ, ਸ਼ਾਮ ਨੂੰ ਹੀ ਆਉਂਦੇ ਹੈਗੇ।
ਸ਼ਾਮ ਨੂੰ ਤੁਸੀਂ ਉਹਨੂੰ ਪੰਜ ਤੋਂ ਛੇ ਭੇਜ ਦਿਆ ਕਰੋ।
ਹੂੰ, ਫਿਰ ਨੌਕਰ ਸਵੇਰੇ ਕੰਮ ਕਰਕੇ ਚਲਾ ਜਾਂਦਾ ਹੋਊਗਾ ਜਾਂ ਤਾਂ ਤੇਰੇ ਕੋਲੇ?
ਨਹੀਂ, ਨੌਕਰ ਤਾਂ ਨਾ ਮੈਂ ਰੱਖਿਆ ਹੋਇਆ ਸੀਗਾ, ਹੋ ਗਿਆ ਮਹੀਨਾ ਕੀ ਹੋਣ ਵਾਲਾ ਮਤਲਬ। ਪਰ ਮੈਨੂੰ ਇਹ ਸਮਝ ਨਹੀਂ ਆਈ, ਮੈਨੂੰ ਹੁਣ ਤੇਰੇ ਦੱਸਣ ਤੋਂ ਪਤਾ ਲੱਗਿਆ ਵੀ ਕੱਲ੍ਹ ਉਹ ਘਰੇ ਨਹੀਂ ਹੈਗਾ ਸੀਗਾ, ਉਹ ਕਰਦਾ ਕੀ ਫਿਰਦਾ ਹੈਗਾ। ਮੈਂ ਤਾਂ ਦੇਖ ਇਕੱਲੀ ਘਰੇ ਹੁੰਦੀ ਹਾਂ, ਮੈਂ ਤਾਂ ਚੱਲ ਜਾਂਦੀ ਹਾਂ ਡਿਊਟੀ।
ਦਿਨ ਰਾਤ ਇੱਥੇ ਰਹਿੰਦਾ ਤੇਰੇ ਕੋਲੇ?
ਹਾਂ।
ਰਾਤ ਨੂੰ ਵੀ ਇੱਥੇ ਰੱਖਦੀ ਆ?
ਹਾਂ, ਮਤਲਬ ਉਹ ਅਲੱਗ ਵਾਲਾ ਰੂਮ ਉਹਨਾਂ ਦਾ ਹੀ ਹੈ ਸਪੈਸ਼ਲ।
ਅੱਛਾ। ਅੱਛਾ, ਸ਼ਾਮ ਨੂੰ ਵੀ ਇੱਥੇ ਹੀ ਹੁੰਦਾ ਤੇਰੇ ਕੋਲ?
ਹਾਂ, ਉਹ ਫਿਰ ਕਾਫੀ ਦੂਰ ਦੇ ਆ ਨਾ, ਫਿਰ ਉਹਨਾਂ ਨੂੰ ਡੇਲੀ ਆਉਣਾ ਜਾਣਾ ਔਖਾ ਗਾ।
ਅੱਛਾ। ਕੌਣ ਆਗਾ ਵੈਸੇ? ਹੁਣ ਮੈਂ ਵੀ ਜਾਣਦੀ ਆਂ ਆਸ ਪਿੰਡਾਂ ਦੇ ਤੁਹਾਨੂੰ ਗੁਆਂਢ ਨੂੰ ਵੀ ਕਿਹੜੇ ਕਿਹੜੇ ਆਪਣੇ ਆਉਂਦੇ ਜਾਂਦੇ ਹੈਗੇ।
ਕੈਲਾ ਸੱਚ ਉਹਦਾ ਨਾਮ ਭਾਈ।
ਕੈਲਾ?
ਕਿੰਨਾ ਦਾ ਹੋ ਕੀ ਗੱਲਬਾਤ ਆ?
ਕੈਲਾ ਆ ਛਾਪਿਆਂ ਵਾਲੀ ਪਿੰਡ ਨਾਲ?
ਸ਼ਾਇਦ ਮੈਨੂੰ ਲੱਗਦਾ ਹਾਂ, ਇਹੋ ਜਿਹਾ ਹੀ ਪਿੰਡ ਦੱਸਿਆ ਸੀ ਉਹਨੇ ਕੋਈ ਮੈਨੂੰ।
ਨਹੀਂ, ਉਹਨੂੰ ਕਾਹਨੂੰ ਰੱਖਣ ਬੈਠੀ ਸੀਗੀ ਉਹੀ ਗੱਲ।
ਜਿਹੜੀ ਆ ਸ਼ਿੰਦੋ ਨਹੀਂ ਹੈਗੀ ਗੀ ਪਿੰਡ ਵਾਲੀ ਚਾਚੀ, ਉਹ ਰਖਵਾ ਕੇ ਗਈ ਆ, ਕਹਿੰਦੀ ਆ ਕਿ ਚੱਲ ਉਹਨੂੰ ਰੱਖ ਲਓ ਸੰਦੀਪ, ਕਹਿੰਦੀ ਤੈਨੂੰ ਵੀ ਔਖਾ ਗਾ ਤੂੰ।
ਹਾਂ। ਉਹ ਤਾਂ ਛੜਾ ਛਾਂਟ ਹੈਗਾ ਮਲੰਗ ਤੋਂ ਤੂੰ ਕਰਾਉਣਾ ਸੀ, ਤੂੰ ਰੱਖਣਾ ਸੀਗਾ ਕੋਈ ਕੁੜੀ ਬੁੜੀ ਰੱਖ ਲੈਂਦੀ, ਕੱਲੀ ਜਣੀ ਰਹਿੰਦੀ ਆ, ਤੈਨੂੰ ਪਤਾ ਤੇਰੇ ਘਰ ਵਾਲਾ ਵੀ ਬਾਹਰ ਜੋਬ ਕਰਦਾ, ਉਹ ਵੀ ਨਹੀਂ ਹੁੰਦਾ।
ਕੁੜੀ ਬੁੜੀ ਵੀ ਮੈਂ ਉਹਨੂੰ ਕਿਹਾ ਸੀਗਾ, ਪਰ ਕੋਈ ਮਿਲੀ ਨਹੀਂ ਹੈਗੀ। ਫਿਰ ਸਾਰੀਆਂ ਤਨਖਾਹ ਵੱਧ ਮੰਗਦੀਆਂ, ਤੈਨੂੰ ਪਤਾ ਗਾ ਹਨਾ, ਆਪਦਾ ਹੀ ਘਰ ਦਾ ਜੇ ਚੱਲ ਜੋਬ ਕਰਦੇ ਆ ਤਾਂ ਵੀ ਗੁਜ਼ਾਰਾ, ਫਿਰ ਵੀ ਹੋਰ ਕੰਮਕਾਰ ਹੋ ਜਾਂਦੇ ਹੈਗੇ।
ਉਹ ਤਾਂ ਗੱਲ ਹੈਗੀ ਹੈਗੀ।
ਤੇ ਫਿਰ ਤੈਨੂੰ ਤੇਰੇ ਵੀਰੇ ਦਾ ਵੀ ਪਤਾ ਹੈਗਾ ਵੀ ਉਹ ਤਾਂ ਕਾਫੀ ਦਿਨਾਂ ਬਾਅਦ ਆਉਂਦੇ ਹੈਗੇ, ਮਹੀਨੇ 'ਚ ਦੋ ਵਾਰ ਆਉਂਦੇ ਆ, ਪੰਦਰਾਂ ਦਿਨਾਂ ਬਾਅਦ, ਤਾਂ ਕਰ ਫਿਰ ਮੈਨੂੰ ਇਹ ਵੀ ਸੀ ਚੱਲ ਮੈਂ ਇਕੱਲੀ ਰਹਿੰਦੀ ਹਾਂ, ਨਾਲੇ ਮੇਰਾ ਸਹਾਰਾ ਬਣ ਜੂਗਾ, ਵੀ ਕੋਈ ਡਰ ਨਹੀਂ ਰਹਿੰਦਾ ਬੰਦੇ ਨੂੰ, ਜਿਵੇਂ ਚੋਰੀ ਚੋਰੀ ਹੋ ਜਾਂਦੀ ਹੈ ਰਾਤ ਨੂੰ, ਕੋਈ ਨਸ਼ੇੜੀ ਵਗੈਰਾ ਆ ਜੇ, ਬੰਦਾ ਦੇਖ ਕੇ ਡਰ ਤਾਂ ਹੋ ਜਾਂਦਾ ਨਾ।
ਆਏ ਆ ਨਾ। ਹਾਂ, ਇਹ ਗੱਲ ਤਾਂ ਹੈਗੀ ਆ, ਬੰਦਾ ਦੇਖ ਕੇ, ਪਰ ਬਗਾਨਾ ਬੰਦਾ ਘਰੇ ਰੱਖਣਾ ਤਾਂ ਗਲਤ ਜਿਹੀ ਗੱਲ ਹੈਗੀ, ਸਹੀ ਨਹੀਂ ਨਾ ਹੈਗਾ। ਵਿਸਾਖ ਤੂੰ ਵੱਧ ਪੜ੍ਹੀ ਲਿਖੀ ਮੈਡਮ ਆ, ਫੇਰ ਵੀ ਸੋਚ ਕੇ ਦੇਖ ਪਿੰਡਾਂ ਦਾ ਮਾਹੌਲ ਐਦਾਂ ਦਾ ਸਹੀ ਜਿਹਾ ਨਹੀਂ ਲੱਗਦਾ ਹੈਗਾ। ਕੁੜੀ ਕਤਰੀ ਤਾਂ ਰੱਖ ਲੈ ਤੇ।
ਆਹ ਤੁਸੀਂ ਜਿਹੜੇ ਪਿੰਡਾਂ ਵਾਲੇ ਹੁੰਦੇ ਆ ਨਾ, ਇਹ ਥੋੜੀ ਸੋਚ ਕਰਕੇ ਤੁਸੀਂ ਪਿੱਛੇ ਰਹਿ ਜਾਂਦੇ ਹੋ। ਤੁਸੀਂ ਜ਼ਮਾਨੇ ਦੇ ਹਿਸਾਬ ਨਾਲ ਆਪਦੀ ਸੋਚ ਕਿਉਂ ਨਹੀਂ ਬਦ
ਆ ਸਾਡੇ ਤਾਂ ਸੀਰੀ ਰੱਖਿਆ ਹੋਇਆ ਹੈਗਾ, ਆਥਣ ਦਿਨ ਛਿਪ ਦਿਨ ਮੈਂ ਤਾਂ ਰੋਟੀਆਂ ਟੀਪਨ ਚ ਪਾ ਦਿੰਦੀ ਆ, ਲੈ ਕੇ ਚਲਿਆ ਜਾਂਦਾ ਗਾ ਆਪਦਾ। ਛੇ ਛੇ ਸੱਤ ਵਜੇ ਤੋਂ ਬਾਅਦ ਮੈਂ ਨਹੀਂ ਘਰੇ ਖੜਨ ਦਿੰਦੀ ਬਗਾਨੇ ਬੰਦੇ ਨੂੰ।
ਸਾਰੀ ਦੁਨੀਆ ਐਵੇਂ ਨਹੀਂ ਹੁੰਦੀ ਗੀ, ਇਹ ਮਤਲਬ ਆਪਣੀ ਸੋਚ ਦਾ ਫਰਕ ਹੁੰਦਾ, ਕੋਈ ਕਿਸੇ ਲਈ ਗਲਤ ਨਹੀਂ ਹੁੰਦਾ। ਜੇ ਆਪਾਂ ਗੰਦੀ ਨਜ਼ਰ ਨਾਲ ਦੇਖਾਂਗੇ ਨਾ, ਆਪਾਂ ਨੂੰ ਤਾਂ ਲੱਗੂਗਾ ਇਹ ਚੀਜ਼।
ਉਹ ਤਾਂ ਗੱਲ ਸਹੀ ਆ, ਆਪਾਂ ਸਹੀ ਆ, ਪਰ ਦੂਜੇ ਨਹੀਂ ਨਾ ਸ
ਪਰ ਜੇ ਕਿਸੇ ਨੂੰ ਆਪਾਂ ਉੱਪਰੇ ਨੂੰ ਵੀ ਆਪਦਾ ਸਮਝਾਂਗੇ ਨਾ, ਸਮਝਾਂਗੇ ਤਾਂ ਉਹ ਆਪਾਂ ਨੂੰ ਆਪਦਾ ਹੀ ਲੱਗੂ। ਮੈਨੂੰ ਇਹਦੇ 'ਚ ਕਦੇ ਵੀ ਕੋਈ ਇੱਦਾਂ ਚੀਜ਼ ਨਜ਼ਰ ਨਹੀਂ ਆਈ ਹੈਗੀ ਮਤਲਬ।
ਆਉਂਦਾ ਰਹਿੰਦਾ ਸੀਗਾ ਪਹਿਲਾਂ ਸਾਡੇ ਵੀ ਦਿਹਾੜੀ ਧੂੜੀ ਤੇ ਆ ਜਾਂਦਾ ਹੁੰਦਾ ਸੀ ਪਹਿਲਾਂ। ਘਰ ਹੈਗਾ ਤਾਂ ਠੀਕ ਠਾਕ ਹੀ ਆ ਬੰਦਾ।
ਪਰ ਉਹ ਤਾਂ ਕਹਿੰਦਾ ਹੈ ਕਿ ਮੈਂ ਸਾਲ ਕਿਸੇ ਹੋਰ ਮਾਸਟਰ ਦੇ ਘਰੇ ਇੱਧਰ ਤਲਵੰਡੀ ਵੱਲ ਜੌਬ ਕਰਕੇ ਆਇਆ ਕਹਿੰਦਾ।
ਨਹੀਂ, ਕਾਫੀ ਟਾਈਮ ਹੋ ਗਿਆ ਆ ਜਾਂਦਾ ਸੀਗਾ।
ਕਹਿੰਦਾ ਮੈਂ ਰਾਜਸਥਾਨ 'ਚ ਵੀ ਦੋ ਸਾਲ ਲਾ ਕੇ ਆਇਆ ਹੈਗਾ।
ਅੱਛਾ।
ਹੂੰ।
ਉਹ ਲੱਗ ਤਾਂ ਜਾਂਦਾ ਪਰ ਟਿਕਦਾ ਨਹੀਂ ਕਿਸੇ ਦੇ, ਟਿਕਦਾ ਨਹੀਂ ਹੈਗਾ ਕਿਸੇ ਦੇ ਛੇ ਮਹੀਨੇ, ਕਿਸੇ ਦੇ ਸਾਲ।
ਕਿਤੇ ਐਵੇਂ ਤਾਂ ਨਹੀਂ ਝੂਠ ਬੋਲ।
ਇਹ ਨਹੀਂ ਹੈਗਾ ਵੀ ਪੱਕੇ ਪੈਰ ਲਾ ਲੂਗਾ, ਵੀ ਹਾਂ ਭਾਈ ਉਮਰ ਹੀ ਕੱਢ ਲੂ, ਆਪਦਾ ਬਣਾ ਲੂ ਕਿਸੇ ਨੂੰ।
ਚੱਲ ਉਹ ਤਾਂ ਤੂੰ ਛੱਡ, ਪਰ ਬੰਦਾ ਸਹੀ ਆ ਕਰੈਕਟਰ ਪੱਖੋਂ ਕਿਵੇਂ ਦਾ ਇਹ? ਮੈਨੂੰ ਤਾਂ ਅੱਜ ਤੱਕ ਇਹਦਾ ਭੇਤ ਨਹੀਂ ਆਇਆ ਵੀ ਇਹਦੇ ਘਰ ਘੁਰ ਦੇ ਹੈਗੇ ਆ।
ਕਰੈਕਟਰ ਪੱਖੋਂ ਤਾਂ ਹੁਣ ਮੇਰੀ ਗੱਲ ਸੁਣ, ਸਿਆਣੀ ਬਿਆਣੀ ਆ, ਪੜ੍ਹੀ ਲਿਖੀ ਹੈਗੀ, ਇੱਕ ਘੰਟੇ 'ਚ ਬੰਦੇ ਦੀ ਤੂੰ ਤਾਂ ਪਰਖ ਕਰ ਲੈ, ਤੂੰ ਤਾਂ ਕਿਤਾਬਾਂ ਪੜ੍ਹੀਆਂ, ਨਜ਼ਰਾਂ ਪੜ੍ਹਨ ਜਾਣਦੀਆਂ, ਹੁਣ ਤੈਨੂੰ ਕਿਵੇਂ ਲੱਗਦਾ ਗਾ?
ਮੈਨੂੰ ਵੈਸੇ ਹੁਣ ਤੱਕ ਤਾਂ ਠੀਕ ਲੱਗਿਆ, ਪਰ ਆਹ ਦੋ ਚਾਰ ਦਿਨਾਂ ਦੇ ਉਹਦੇ ਲੱਛਣ ਨਾ ਮੈਨੂੰ ਠੀਕ ਨਹੀਂ ਲੱਗ ਰਹੇ ਹੈਗੇ। ਮਤਲਬ ਬਿਨਾਂ ਦੱਸੇ ਘਰੋਂ ਜਾਣਾ ਹਨਾ, ਕਦੇ ਕਹਿ ਦਿੰਦਾ ਮੈਨੂੰ ਪੈਸੇ ਵੱਧ ਚਾਹੀਦੇ ਆ, ਕਦੇ ਕੁਛ ਕਹਿ ਦਿੰਦਾ, ਕੰਮ 'ਚ ਧਿਆਨ ਨਹੀਂ ਦੇਣਾ। ਆਹ ਦੇਖ ਲੈ ਹੁਣ ਵੀ ਉਹਦੀ ਵੇਟ।
ਪੈਸੇ ਉਹਨੇ ਕੀ ਕਰਨੇ, ਉਹ ਤਾਂ ਕੱਲਾ ਕਹਿਰਾ।
ਮੇਰੇ ਤੋਂ ਦਸ ਹਜ਼ਾਰ ਰੁਪਏ ਲੈ ਕੇ ਗਿਆ ਗਾ, ਕਹਿੰਦਾ ਸੀ ਮੈਂ ਟਾਈਮ ਦੇਖ ਲੈ ਕਿੰਨਾ ਹੋ ਗਿਆ, ਉਦੋਂ ਬਾਰਾਂ ਵਜੇ ਸੀ। ਕਹਿੰਦਾ ਮੈਂ ਦੋ ਤਿੰਨ ਘੰਟਿਆਂ ਬਾਅਦ ਆਊਂਗਾ, ਕਹਿੰਦਾ ਮੈਨੂੰ ਕੋਈ ਜ਼ਰੂਰੀ ਕੰਮ ਹੈ। ਇਹੀ ਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਲੱਛਣ ਉਹਦੇ ਦੋ।
ਹਾਏ, ਉਹਦਾ ਤਾਂ ਕੋਈ ਨਹੀਂ, ਉਹਦਾ ਤਾਂ ਰਿਸ਼ਤੇਦਾਰ ਨਹੀਂ ਕੋਈ, ਕੋਈ ਮਾਂ ਬਾਪ ਨਹੀਂ, ਕੋਈ ਨਹੀਂ, ਕੱਲਾ ਰਹਿੰਦਾ, ਪੈਂਦਾ ਇੱਥੇ ਆ, ਰੋਟੀਆਂ ਇੱਥੇ ਖਾਂਦਾ। ਫਿਰ ਉਹਨੇ ਦਸ ਹਜ਼ਾਰ ਕੀ ਕਰਨਾ ਸੀਗਾ? ਮੈਨੂੰ ਤਾਂ ਲੱਗਦਾ ਕੋਈ ਗਲਤ ਚੱਕਰਾਂ 'ਚ ਪੈ ਰਿਹਾ ਫਿਰ ਉਹ, ਕਿਸੇ ਨੂੰ ਖਵਾਉਂਦਾ ਹੋਊਗਾ।
ਮੈਨੂੰ ਵੀ ਇਹੀ। ਹਾਂ, ਮੈਨੂੰ ਵੀ।
ਤੈਨੂੰ ਤਾਂ ਨਹੀਂ ਕਦੇ ਕੁਛ ਕਿਹਾ ਏ?
ਨਹੀਂ, ਮੈਨੂੰ ਕਿਹਾ ਨਹੀਂ, ਪਰ ਉਹ ਨਾ ਮੈਨੂੰ ਐਂ ਲੱਗਿਆ, ਮਤਲਬ ਸ਼ੱਕ ਆ ਮੈਨੂੰ ਵੀ ਮੈਨੂੰ ਨਾ ਹੁਣ ਹੋਰ ਨਜ਼ਰ ਨਾਲ ਦੇਖਦਾ ਉਹ। ਮੈਂ ਦੋ ਤਿੰਨ ਦਿਨ ਹੋ ਗਏ ਉਹਨੂੰ ਗਾਈਡ ਕਰਦੀ ਨੂੰ।
ਬਸ ਉਹ ਭੇਤ ਪਾ ਗਿਆ ਤੇਰਾ ਫਿਰ, ਬਚ ਕੇ ਰਹੀ ਮੈਡਮ, ਕਿਤੇ ਚੋਪੜੀ ਜਾਵੇਂ।
ਉਹ ਤਾਂ ਗੱਲ ਤੇਰੀ ਸਹੀ ਆ, ਪਰ ਹੁਣ ਮੈਂ ਕਰਾਂ ਵੀ ਤਾਂ ਕੀ ਕਰਾਂ, ਉਹਨੂੰ ਮੈਂ ਕੱਢ ਵੀ ਨਹੀਂ ਸਕਦੀ ਘਰੋਂ ਹਨਾ।
ਕੱਢ ਤਾਂ ਕਿਉਂ ਨਹੀਂ ਸਕਦੀ? ਚੁੱਪ ਕਰਕੇ ਕੋਈ ਹੋਰ ਰੱਖ ਲੈ, ਕਿ ਮੈਂ ਤਾਂ ਕੋਈ ਬੁੜੀ ਰੱਖ ਲਈ ਕੰਮ ਤੇ ਭਈ ਆਪਦਾ ਤੁਰਦਾ ਬਣ ਤੂੰ।
ਬੁੜੀ ਕਿਹੜੀ ਅੰਮਾ ਕੋਈ ਹੱਥ 'ਚ ਹੈਗੀ ਆ, ਸਾਰੀਆਂ ਮੂੰਹ ਫਾੜ ਕੇ ਪੈਸੇ ਮੰਗ ਲੈਂਦੀਆਂ ਨੇ, ਤੁਰਤ ਪੈਰ ਤੇ ਤਾਂ ਕੋਈ ਲੱਭਣੀ ਵੀ ਨਹੀਂ ਜਲਦੀ।
ਇਹ ਵੀ ਗੱਲ ਸਹੀ ਆ। ਚੱਲ ਬਾਕੀ ਤੇਰੇ ਘਰ ਵਾਲੇ ਨਾਲ ਗੱਲ ਕਰ ਲਈ, ਕੀ ਕਹਿੰਦਾ ਗਾ। ਉਹ ਆ ਜਾਊਗਾ ਆਪੇ, ਦੇਖ ਲੂ ਪਰਖ ਲੂ ਬੰਦੇ ਨੂੰ, ਬੰਦੇ ਦੀ ਪਰਖ ਤਾਂ ਹੁੰਦੀ ਆ। ਆਪਣੀ ਜਨਾਨੀਆਂ ਤਾਂ ਆਪਾਂ ਮਗਰ ਲੱਗ ਜਾਂਦੀਆਂ, ਕਹੀ ਦਿੰਦੀਆਂ ਬਹੁਤ ਚੰਗਾ ਗਾ, ਕੋਈ ਨਾ।
ਉਹਨਾਂ ਨੂੰ ਮੈਂ ਕੱਲ੍ਹ ਫੋਨ 'ਤੇ ਗੱਲ ਕਰੀ ਸੀ, ਉਹ ਕਹਿੰਦੇ ਸੀ, ਕਹਿੰਦੇ ਆਵਾਂਗੇ ਇੱਕ ਦੋ ਦਿਨਾਂ ਤੱਕ।
ਹੁਣ ਤਾਂ ਛੁੱਟੀ ਸੀਗੀ, ਸੰਡੇ ਨੂੰ ਤਾਂ ਆ ਹੀ ਜਾਇਆ ਕਰੇ, ਇੱਕ ਦਿਨ ਤਾਂ ਲਾ ਹੀ ਜਾਇਆ ਕਰੇ ਚਲੋ।
ਫਿਰ ਸੰਡੇ ਨੂੰ ਉਹਨਾਂ ਦੀ ਮੀਟਿੰਗ ਹੁੰਦੀ ਆ ਨਾ, ਉਹਨਾਂ ਦੇ ਬੌਸ ਦਾ ਤੈਨੂੰ ਪਤਾ ਤਾਂ ਹੈ ਕਿੱਦਾਂ ਦਾ ਸੁਭਾਅ ਗਾ।
ਹਾਂ, ਇਹ ਵੀ ਗੱਲ ਹੈਗੀ ਆ, ਬਾਹਰ ਕੰਮ ਜੋਬ ਕਰਨੀ ਬਹੁਤ ਔਖਾ।
ਹੂੰ। ਚਾਹ ਬਣਾਵਾਂ ਤੇਰੇ ਲਈ ਇੱਕ ਕੱਪ?
ਨਹੀਂ ਬਸ ਚਾਹ, ਚੱਲ ਫਿਰ ਮੈਂ ਕੱਲ ਨੂੰ ਸ਼ਾਮ ਤੋਂ ਭੇਜ ਦਿਆ ਕਰੂੰਗੀ। ਅੱਜ ਤਾਂ ਉਹਨੇ ਆਉਣਾ ਨਹੀਂ ਹੈਗਾ ਅੱਜ ਤੱਕ, ਕਿਉਂਕਿ ਸੰਡੇ ਦੀ ਛੁੱਟੀ ਦਾ ਕਰਕੇ ਉਹਨੂੰ ਐ ਮੈਂ ਵੀ ਮੌਜ ਮਸਤੀ ਕਰਾਂ।
ਠੀਕ ਹੈ।
ਕੱਲ ਤੋਂ ਮੈਂ ਭੇਜਿਆ ਕਰੂੰ।
ਚਲ ਕੋਈ ਨੀ।
ਧਿਆਨ ਰੱਖੀ ਚੱਲ ਆਪਣਾ।
ਠੀਕ ਹੈ, ਠੀਕ। ਹਾਂ ਹਾਂ, ਕੋਈ ਗੱਲ ਨਹੀਂ।
ਠੀਕ।
ਗੱਲ ਤਾਂ ਇਹਦੀ ਵੀ ਸਹੀ ਆ ਹਨਾ ਵੀ, ਪਰ ਜਦੋਂ ਹੁਣ ਉਹਦੇ ਲੱਛਣ ਮੈਨੂੰ ਐਂ ਲੱਗਦੇ ਆ ਖਰਾਬ, ਜੇ ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ ਤਾਂ ਕੌਣ ਜ਼ਿੰਮੇਵਾਰ ਆ ਹਨਾ। ਉਹਨਾਂ ਨੇ ਵੀ ਐਂ ਕਹਿਣਾ ਵੀ ਤੂੰ ਉਦੋਂ ਦੇਖ ਨਹੀਂ ਸਕਦੀ ਸੀ, ਤੈਨੂੰ ਨਹੀਂ ਪਤਾ ਲੱਗਿਆ ਬੰਦਾ ਕਿਹੋ ਜਿਹਾ। ਇਸ ਤੋਂ ਪਹਿਲਾਂ ਬਾਬਾ ਮੈਂ ਤੈਨੂੰ ਹਟਾ ਹੀ ਦਿੰਦੀ ਹੈਗੀ, ਹੋਰ ਮੇਰੇ ਕੋਲ ਕੋਈ ਹੱਲ ਵੀ ਨਹੀਂ ਹੈਗਾ ਗਾ। ਬਾਕੀ ਜੇ ਪਿੰਡ 'ਚ ਰੌਲਾ ਪੈ ਗਿਆ ਤਾਂ ਵੀ ਤਾਂ ਮੈਨੂੰ ਹਟਾਉਣਾ ਹੀ ਪਊਗਾ। ਇਹਦਾ ਕੀ ਹੈ ਪੜਾਕੂ ਜੇ ਦਾ, ਕੀ ਜਾ ਕੇ ਬਕਵਾਸ ਕਰਦੇ ਬਾਹਰ। ਚਲ ਕੋਈ ਨਾ, ਅੱਜ ਹੀ ਆ ਜਾਂਦੇ, ਅੱਜ ਹੀ ਉਹਦਾ ਹਿਸਾਬ ਕਰਕੇ ਨਾ ਉਹਨੂੰ ਤਾਂ ਪਿੰਡ ਭੇਜਦੀ ਹਾਂ। ਹੁਣ ਫੋਨ ਲਾ ਕੇ ਦੇਖਦੀ ਹਾਂ, ਹੁਣ ਟਾਈਮ ਹੈਗਾ, ਨਾਲੇ ਹਜੇ ਕਿਹੜਾ ਮੈਂ ਜਾਣਾ। ਇਹਨੂੰ ਮੈਨੂੰ ਆਪ ਨੂੰ ਪਤਾ ਹੀ ਨਹੀਂ ਲੱਗਦਾ ਮੈਂ ਫੋਨ ਲਾ ਲਿਆ ਕਰਾਂ। ਹੂੰ। ਕਰ ਲੈ ਕਰ ਲੈ ਸਫਾਈ ਧਿਆਨ ਨਾਲ, ਮੇਰੇ ਕੰਨੀ ਕੀ ਅੱਖਾਂ ਚੱਕੀਆਂ ਕਰੀ ਜਾਂਦਾ ਨਾਲੇ ਹੋਰ।
ਮੈਡਮ ਜੀ ਕਰੀ ਜਾਂਦਾ।
ਤੇਰੇ ਲੱਛਣ ਨਾ ਮੈਨੂੰ ਅੱਜ ਕੱਲ੍ਹ ਦਿੰਦੇ ਨਹੀਂ ਹੈਗੇ ਕੰਮ ਕਰਨ ਵਾਲੇ।
ਹੈਲੋ। ਹੈਲੋ।
ਹੈਲੋ, ਕਿਵੇਂ ਹੋ ਜੀ?
ਠੀਕ ਹੈ ਜੀ, ਵਧੀਆ। ਕਿਵੇਂ ਮਿਸ ਕਾਲਾਂ ਤੇ ਮਿਸ ਕਾਲਾਂ ਮਾਰੀ ਜਾਂਦੇ ਹੋ?
ਲੈ ਤੁਹਾਨੂੰ ਮਿਸ ਕਾਲਾਂ ਤਾਂ ਮਾਰਨੀ ਹੈ, ਤੁਹਾਨੂੰ ਆਪ ਨੂੰ ਫਿਕਰ ਨਹੀਂ ਹੁੰਦਾ ਮੈਂ ਗੱਲ ਕਰ ਲਾਂ ਵੀ?
ਉਹ ਯਾਰ ਮੈਂ ਆਫਿਸ 'ਚ ਬੈਠਾ ਸੀ, ਹੁਣ ਮੀਟਿੰਗ ਸੀ ਮੇਰੀ, ਨਹੀਂ ਗੱਲ ਹੋ ਪਾ ਰਹੀ।
ਅੱਛਾ, ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਹੁਣ ਕੰਮ ਜ਼ਰੂਰੀ ਹੋ ਗਿਆ, ਇਸ ਦਾ ਮਤਲਬ ਮੈਂ ਨਹੀਂ ਜ਼ਰੂਰੀ ਹੈ ਨਾ?
ਨਹੀਂ ਨਹੀਂ ਜੀ, ਤੁਸੀਂ ਵੀ ਜ਼ਰੂਰੀ ਹੋ, ਸਭ ਕੁਝ ਜ਼ਰੂਰੀ ਆ, ਕੰਮ ਵੀ ਜ਼ਰੂਰੀ ਆ।
ਆਇਓ ਤੁਸੀਂ ਘਰੇ, ਦੇਖੀ ਮੇਰਾ ਦਿਲ ਨਹੀਂ ਲੱਗਦਾ ਹੈਗਾ ਗਾ। ਕਿੰਨੇ ਦਿਨ ਹੋ ਗਏ ਤੁਹਾਨੂੰ ਗਿਆ ਨੂੰ।
ਯਾਰ ਛੁੱਟੀ ਨਾ ਐਤਕੀ ਡਿਲੇ ਹੋ ਗਈ, ਮੈਂ ਨਾ ਦੇਖਦਾ ਇੱਕ- ਮੈਂ
ਲੈ ਦੇਖੀ, ਤੁਸੀਂ ਤਾਂ ਹਰ ਵਾਰੀ ਐਵੇਂ ਕਹਿ ਦਿੰਦੇ ਹੋਗੇ, ਜਾ ਕੇ ਨਾ ਮੁੜ ਕੇ ਤੁਸੀਂ ਆਉਣ ਦਾ ਨਾਮ ਹੀ ਨਹੀਂ ਲੈਂਦੇ ਹੈਗੇ ਗੇ।
ਉਹ ਯਾਰ ਫਿਰ ਤੈਨੂੰ ਪਤਾ ਤਾਂ ਹੈਗਾ ਪ੍ਰੀਤ ਯਾਰ,
ਫਿਰ ਪਤਾ ਤਾਂ ਹੈਗਾ ਮੈਂ ਕਿਵੇਂ ਰਹੂੰਗੀ, ਮੇਰਾ ਸੱਚੀ ਦਿਲ ਨਹੀਂ ਲੱਗਦਾ, ਮੇਰਾ ਬਹੁਤ ਮਨ ਕਰਦਾ ਤੁਹਾਨੂੰ ਮਿਲਣ ਨੂੰ।
ਉਹ ਅੱਛਾ ਜੀ, ਤਾਰੇ ਤੂਰੇ ਗਿਣ ਲਿਆ ਕਰੋ ਰਾਤ ਨੂੰ ਫਿਰ।
ਤਾਰੇ ਗਿਣ ਗਿਣ ਕੇ ਰਾਤਾਂ ਥੋੜੀ ਟੱਪਣੀਆਂ, ਜਦੋਂ ਹੁਣੀ ਨਹੀਂ ਤੁਸੀਂ ਆਉਂਦੇ ਫਿਰ ਕਿੱਥੋਂ ਆਏ? ਮੈਂ ਤੁਹਾਨੂੰ ਦੱਸਤਾ, ਨਾਲੇ ਤੁਸੀਂ ਨਾ ਚੁੱਪ ਕਰਕੇ ਆ ਜਾਓ, ਨਹੀਂ ਮੈਂ ਤੁਹਾਡੇ ਨਾਲ ਬੋਲਣਾ ਨਹੀਂ ਹੈਗਾ।
ਆਵਾਂਗੇ ਜੀ।
ਤੁਹਾਡਾ ਨੰਬਰ ਵੀ ਹੁਣੀ ਰਿਐਕਟ ਕਾਲ 'ਚ ਪਾਉਂਗੀ ਮੈਂ, ਠੀਕ ਹੈ
ਜਰਾ ਐਂ ਕਾਹਤੋਂ ਕਰਦੇ ਹੋ? ਮੈਂ ਫ੍ਰੀ ਹੋ ਕੇ ਲਾਉਂਗਾ।
ਨਾ?
ਚਲੋ ਕਾਲ।
ਤੈਨੂੰ ਇਹ ਨਹੀਂ ਹੈਗਾ ਗਾ ਪਤਾ ਵੀ ਮੈਂ ਗੱਲ ਕਰੀ ਨਹੀਂ ਹੈਗੀ ਉਹਨਾਂ ਨਾਲ? ਤੂੰ ਪਰਾਂ ਜਾ ਕੇ ਸਫਾਈ ਨਹੀਂ ਕਿ ਤੂੰ ਗੱਲਾਂ ਸੁਣਦਾ ਸਾਡੀਆਂ।
ਕੋਈ ਨਹੀਂ ਜੀ, ਕਰ ਲਓ ਕਰ ਲਓ, ਲੱਗੇ ਰਹੋ, ਬਹੁਤ ਵਧੀਆ ਕੰਮ ਹੈ।
ਹੂੰ
ਕੌਣ ਆ?
ਲੱਗੇ ਰਹੋ। ਓ ਯਾਰ ਨੌਕਰ ਆਪਣਾ, ਇਹ ਵੀ ਬਦਤਮੀਜ਼ੀ ਕਰਦਾ ਹੁਣ ਮੇਰੇ ਨਾਲ। ਨਾਲੇ ਇਹਨੂੰ ਮਾੜਾ ਮੋਟਾ ਆ ਕੇ ਸੁਧਾਰ ਕੇ ਜਾਂਦੇ ਤੁਸੀਂ।
ਹੁਣ ਨੌਕਰ ਰੱਖ ਲਿਆ? ਇਹ ਤੁਸੀਂ ਨੇ ਦੱਸੀ ਨਹੀਂ ਹੈਗਾ ਕਦੋਂ ਰੱਖ ਲਿਆ ਨੌਕਰ। ਨੌਕਰ ਦੀ ਕੀ ਲੋੜ ਸੀ?
ਓਹੋ, ਮੇਰੇ ਨਾ ਮਾਈਂਡ ਚੋਂ ਨਿਕਲ ਗਿਆ ਹੋਊਗਾ, ਮੈਨੂੰ ਪਤਾ ਹੀ ਨਹੀਂ ਲੱਗਿਆ ਹੈਗਾ। ਬਸ ਹੋਣ ਵਾਲਾ ਮਹੀਨਾ ਕੁ ਹੋਣ ਵਾਲਾ ਹੈਗਾ। ਫਿਰ ਤੁਹਾਨੂੰ ਪਤਾ ਨਾ ਮੈਂ ਇਕੱਲੀ ਘਰੇ ਔਖੀ ਹੁੰਦੀ ਹਾਂ, ਮੈਂ ਜੌਬ ਦਾ ਕਰਾਂ ਕਿ ਘਰ ਦਾ ਕੰਮ ਦੇਖਾਂ, ਕੀ ਕੀ ਕਰਾਂ, ਮੈਨੂੰ ਐਂ ਤਾਂ ਦੱਸ ਦਿਓ।
ਉਹ ਤਾਂ ਠੀਕ ਹੈ, ਬੰਦਾ ਕਿਵੇਂ ਵਧੀਆ ਹੈਗਾ? ਕਿਸੇ ਤੋਂ ਪੁੱਛ ਗਿੱਛ ਕੀ ਰੱਖਿਆ ਹੈਗਾ?
ਬੰਦਾ ਤਾਂ ਵਧੀਆ ਗਾ, ਪਰ ਇਹ ਨਾ ਥੋੜ੍ਹਾ ਜਿਹਾ ਮੈਨੂੰ ਨਾ ਹੁਣ ਐਂ ਲੱਗਦਾ ਦੋ ਚਾਰ ਦਿਨਾਂ ਦਾ ਜਿਵੇਂ ਨਾ ਮੈਨੂੰ ਨਾ ਵੀ ਮਤਲਬ ਦੂਜੀ ਨਜ਼ਰ ਨਾਲ ਦੇਖਦਾ।
ਊਂ ਨਾ ਹਾਸੀ ਮਜ਼ਾਕ ਵਾਲਾ ਬੰਦਾ ਹੋਵੇ ਕਈ ਵਾਰ ਪਰਖ ਲਈ।
ਹੈ ਤਾਂ ਹਾਸੀ ਮਜ਼ਾਕ ਵਾਲੀ, ਵਧੀਆ ਨਰਮ ਵੀ ਹੈ ਵੈਸੇ ਤਾਂ, ਪਰ ਮੈਨੂੰ ਐਂ ਲੱਗਦਾ ਕਿਸੇ ਨੇ ਇਹਨੂੰ ਉਂਗਲ ਨਾ ਲਾਈ ਹੋਵੇ, ਮੈਡਮ ਇਕੱਲੀ ਰਹਿੰਦੀ ਹੈਗੀ।
ਯਾਰ ਫਿਰ ਤੂੰ ਧਿਆਨ ਨਾਲ ਰੱਖਣਾ ਸੀ, ਕੋਈ ਚੱਜ ਦਾ ਬੰਦਾ ਰੱਖ, ਕੋਈ ਬੁੜੀ ਰੱਖ ਲਾਂਦੀ ਤੈਨੂੰ ਬੰਦੇ ਦਾ।
ਚਲੋ ਉਹ ਤਾਂ ਜੀ ਤੁਸੀਂ ਛੱਡੋ, ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਆਉਣਾ ਕਿ ਨਹੀਂ ਆਉਣਾ, ਕਿ ਮੈਂ ਹੀ ਇੱਥੇ ਆ ਜਾਂ ਤੁਹਾਡੇ ਕੋਲ?
ਨਹੀਂ, ਤੁਸੀਂ ਨਹੀਂ ਆਉਣਾ ਹੈਗਾ। ਤੁਸੀਂ ਕੀ ਕਰੋਗੇ ਨਾ, ਤੁਹਾਡੀ ਜੌਬ ਹੋਊਗੀ, ਮੈਂ ਹੀ ਆ ਜਾਣਾ। ਚੱਲ ਮੈਂ ਕੱਲ ਨੂੰ ਵੇਖਦਾ।
ਕਿਉਂ ਇੱਥੇ ਨਾ ਕਿਉਂ ਇੱਥੇ ਕਿ ਤੂੰ ਮੇਰੀ ਕੋਈ ਸੌਕਣ ਰੱਖ ਰੱਖੀ ਜਿਹੜਾ ਤੈਨੂੰ ਡਰ ਲੱਗਦਾ ਮੇਰੇ ਆਉਣ ਤੋਂ?
ਉਹ ਨਹੀਂ ਯਾਰ, ਆਪ ਕਿੱਦਾਂ ਦੀਆਂ ਗੱਲਾਂ ਕਰਦੀਆਂ? ਮੈਂ ਹੀ ਆ ਜਾਊਂ, ਤੁਸੀਂ ਕਿਉਂ ਇੱਥੇ ਐਵੇਂ ਡਿਸਟਰਬ ਹੋਵੋਗੇ, ਨਾਲੇ ਟਾਈਮ ਵੇਸਟ ਹੋਊ।
ਬਸ ਬਸ ਫਿਰ ਰਹਿਣ ਦੇ, ਫਿਰ ਆਉਣਾ ਤਾਂ ਨਾ ਅੱਜ ਹੀ ਆ ਜਾ, ਨਹੀਂ ਅੱਜ ਤੋਂ ਬਾਅਦ ਮੈਂ ਤੇਰੇ ਲਈ ਮਰ ਗਈ, ਤੂੰ ਮੇਰੇ ਲਈ ਮਰ ਗਿਆ। ਮੈਨੂੰ ਫੋਨ ਲਾਉਣ ਦੀ ਲੋੜ ਨਹੀਂ ਹੈਗੀ ਜਦੋਂ ਤੁਸੀਂ ਮੈਨੂੰ ਸਮਝਦੇ ਨਹੀਂ ਹੈਗੇ। ਜ਼ਰੂਰੀ ਕੰਮ ਕੰਮ ਕੰਮ। ਹੂੰ।
ਚੱਲ ਕੋਈ ਗੱਲ ਨਹੀਂ, ਫਿਰ ਮੈਂ ਆਉਣਾ।
ਕਹਿੰਦੇ ਲੱਗਦਾ ਮੈਡਮ ਤਾਂ ਕਿਤੇ ਕੁੰਡੀਆਂ ਹੋਰ ਹੀ ਫਸਾਈ ਫਿਰਦੀ ਐ। ਹੁਣ ਫੋਨ ਕੱਟਤਾ, ਹੁਣ ਜਾਣ ਦੇ ਮੈਡਮ ਕੋਲੇ। ਕਿਵੇਂ ਆ ਮੈਡਮ? ਆ ਫੋਨ ਜਾਂ ਕਿਹਦਾ ਆਇਆ ਸੀ ਮੈਡਮ ਜੀ?
ਤੈਂ ਕੀ ਗੰਡੇ ਲੈਣੇ ਆ? ਹੁਣ ਤੂੰ ਮੈਨੂੰ ਦੱਸ ਦੇ ਤੂੰ ਲੈਣ ਕੀ ਆਇਆ, ਮੇਰਾ ਨਾ ਦਿਮਾਗ ਖਰਾਬ ਕਰ, ਮੇਰਾ ਪਹਿਲੇ ਆਪ ਸੈੱਟ ਹੋ ਰਿਹਾ ਹੈਗਾ।
ਓਏ ਮੈਂ ਤਾਂ ਲੈਣੀ ਐ, ਪੈਸੇ ਲੈਣੇ ਸੌ ਦਸ ਹਜ਼ਾਰ।
ਨਾ ਲੈਣੇ ਲੈਣੇ ਕੀ ਲਈ ਆ? ਬਦਤਮੀਜ਼ ਨਾ ਹੋਵੇ, ਸਿੱਧਾ ਨਹੀਂ ਬੋਲ ਸਕਦਾ ਵੀ ਪੈਸੇ ਦੋ।
ਓਏ ਦਸ ਹਜ਼ਾਰ ਮੈਡਮ ਰੁਪਈਏ ਆਖਿਆ, ਤੂੰ ਪਤਾ ਨਹੀਂ ਕਿਹਦੇ ਨਾਲ ਗੱਲਾਂ ਮਾਰ ਮਾਰ ਇੰਨੀਆਂ ਮਿੱਠੀ ਹੋਈ ਪਈ ਐ।
ਦਸ ਹਜ਼ਾਰ ਤਾਂ ਕਿੱਥੇ ਲੈ ਕੇ ਜਾਣਾ?
ਉਹ ਮੈਨੂੰ ਜ਼ਰੂਰੀ ਮੈਡਮ ਲੋੜ ਅੱਜ।
ਇਹੋ ਜਿਹਾ ਕਿਹੜਾ ਕੰਮ ਹੈ ਤੈਨੂੰ ਜਿਹੜੀ ਇੰਨੀ, ਮੈਨੂੰ ਦੱਸ ਵੀ ਤਾਂ ਸਕਦਾ।
ਮੈਡਮ ਜੀ ਮੈਂ ਦੱਸ ਨਹੀਂ ਸਕਦਾ ਤੁਹਾਨੂੰ, ਪਰਸਨਲ ਕੰਮ ਹੈ ਮੇਰਾ ਕੋਈ।
ਕਿਉਂ, ਕਿਸੇ ਬੁੜੀ ਨੂੰ ਤਾਂ ਨਹੀਂ ਦੇ ਕੇ ਆਉਂਦੇ?
ਨਾ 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 ਮੈਡਮ ਜੀ, ਮੈਂ ਇਹੋ ਜਿਹਾ ਕੰਮ ਕਰਦਾ?
ਫਿਰ ਵੀ ਇੰਨਾ ਜ਼ਰੂਰੀ ਤੈਨੂੰ ਅਚਾਨਕ ਹੀ ਕੀ ਕੰਮ ਹੋ ਗਿਆ, ਮੈਨੂੰ ਇਹ ਨਹੀਂ ਸਮਝ ਲੱਗਦੀ।
ਤੁਸੀਂ ਮੈਡਮ ਜੀ ਦੇ ਦਿਓ ਬਸ ਪੈਸੇ, ਦਸ ਦੇ ਦਿਓ ਮੈਡਮ ਜੀ।
ਹੁਣੀ ਜਾਣਾ ਤੈਨੇ ਕੰਮ?
ਹਾਂ, ਹੁਣੀ ਜਾਣਾ।
ਕਿੰਨੇ ਘੰਟੇ ਤੱਕ ਵਾਪਸ ਆਏਗਾ?
ਮੈਂ ਦੋ ਤਿੰਨ ਘੰਟੇ ਲਾਉਂਗਾ ਮੈਡਮ ਜੀ,
ਦੋ ਤਿੰਨ ਘੰਟੇ?
ਦੋ ਤਿੰਨ ਘੰਟੇ ਲਾ ਕੇ ਆਉਂਗਾ।
ਪਰ ਤੈਨੂੰ ਤਾਂ ਕਦੇ ਕੋਈ ਕੰਮ ਇਹੋ ਜਿਹਾ ਜ਼ਰੂਰੀ ਨਹੀਂ ਹੋਇਆ, ਅੱਜ ਕਿਹੜਾ ਇੰਨਾ?
ਓਏ ਮੈਡਮ, ਤੈਨੂੰ ਦੱਸੂਗਾ ਬਾਅਦ ਚ, ਤੂੰ ਦੱਸ ਦੇ ਦੇ ਕਿਰਾ।
ਤੂੰ ਵੀ ਨਾ ਤੇਰੇ ਸਰ ਵਰਗਾ ਹੀ ਹੈ, ਮੇਰਾ ਦਿਮਾਗ ਖਰਾਬ ਕਰਦਾ ਰਹਿਣਾ ਗਾ ਹਰ ਟਾਈਮ।
ਓਏ ਨਹੀਂ, ਮੈਂ ਕਾਹਨੂੰ ਕਰਿਆਗਾ ਦਿਮਾਗ? ਓਏ ਲੈ ਦੇ ਦੇ ਹੁਣ ਮੈਡਮ ਜੀ ਪੈਸੇ।
ਨਾਲੇ ਮੇਰੀ ਗੱਲ ਸੁਣ,
ਦੱਸ।
ਮੈਨੂੰ ਨਾ ਜੂਸ ਲਿਆ ਦੇ ਆਉਂਦਾ ਹੋਇਆ।
ਮੈਡਮ ਜੀ, ਲਿਆ ਦੂੰਗਾ ਜੂਸ ਤਾਂ।
ਪਰ ਮੈਂ ਇੱਕ ਗੱਲ ਦੇਖੀ ਆ, ਤੇਰੇ ਚਿਹਰੇ ਤੇ ਇੰਨੀ ਖੁਸ਼ੀ ਕਾਹਤੋਂ ਆ ਰਹੀ ਆ?
ਓਏ ਮੈਡਮ, ਬਸ ਮੈਂ ਦੱਸ ਨਹੀਂ ਸਕਦਾ, ਇੱਕ ਅੱਧੇ ਦਿਨ ਚ ਦੱਸ ਦੂੰਗਾ। ਤੁਸੀਂ ਐ ਕਿਵੇਂ ਹੋ ਰਹੇ ਹੋ ਕਾਮਲੇ ਜੇ?
ਕਮਲੀ ਤਾਂ ਹੋਣੀ ਆ, ਤੈਨੂੰ ਪਤਾ ਤੇਰੇ ਸਰ ਨਾ ਆਉਂਦੇ ਨਹੀਂ ਹੈਗੇ ਗੇ। ਮੈਨੂੰ ਨਾ ਟੈਨਸ਼ਨ ਲੱਗੀ ਰਹਿੰਦੀ ਹੈ ਵੀ ਪਤਾ ਨਹੀਂ ਕਿਉਂ ਨਹੀਂ ਆਉਂਦੇ, ਕਿੰਨੇ ਕਿੰਨੇ ਦਿਨ ਨਹੀਂ ਆਉਂਦੇ। ਤੂੰ ਦੇਖ ਲੈ ਹੁਣ ਤੈਨੂੰ ਵੀ ਆਏ ਨੂੰ ਮਹੀਨਾ ਹੋਣ ਵਾਲਾ ਨਾ, ਇਹ ਘਰੇ ਮਹੀਨੇ 'ਚ ਕੈ ਵਾਰੀ ਆਏ?
ਓਏ ਮੈਨੂੰ ਤਾਂ ਮੈਨੂੰ ਤਾਂ ਐਸੀ ਸ਼ਰਮ ਹੀ ਨਹੀਂਗਾ।
ਸਿਰਫ ਇੱਕ ਵਾਰ ਆਏ ਆ। ਪੁੱਠੇ ਬੋਲ ਕਾਹਤੋਂ ਬੋਲਦਾ ਗਾ?
ਅੱਛਾ,
ਪਾਗਲ ਕਿਸੇ ਥਾਂ ਦਾ।
ਉਹ ਮੇਰੀ ਗੱਲ ਸੁਣ, ਮੈਨੂੰ ਵੀ ਤੂੰ ਸਾਰੇ ਸਮਝ ਕਰਦਾ ਮੈਂਬਰੀ ਸਮਝ, ਜੇ ਕੋਈ ਕੰਮ ਕੁੰਮ ਆ ਦੱਸ ਦਿਆ ਕਰ ਪਰਸਨਲ।
ਹੂੰ। ਚਲ ਕੋਈ ਗੱਲ ਨਹੀਂ, ਮੇਰੀ ਨਾ ਐਨਰਜੀ ਵੇਸਟ ਹੋ ਰਹੀ ਹੈ ਤੇ ਮੈਨੂੰ ਆਉਂਦਾ ਹੋਇਆ ਨਾ ਐਨਰਜੀ ਵਾਲੀ ਡਰਿੰਕ ਜ਼ਰੂਰ ਲਿਆ ਦੀ ਤੇ ਜਾ ਵਗ ਜਾ, ਨਾਲੇ ਜਲਦੀ ਆ ਜੀ, ਕੰਮ ਬਹੁਤ ਪਏ ਆ ਸਾਰੇ ਕਰਨ ਵਾਲੇ ਤੇ ਮੇਰਾ ਦਿਮਾਗ ਪਹਿਲਾਂ ਹੀ ਅਪਸੈਟ ਆ, ਹੋਰ ਜ਼ਿਆਦਾ ਖਰਾਬ ਨਾ ਕਰ।
ਓਏ ਕੋਈ ਨਹੀਂ ਮੈਡਮ ਜੀ, ਚਾਹ ਬਣਾ ਦੇਣਾ ਮੈਡਮ ਜੀ ਘੁੱਟ।
ਨਾ ਬਸ ਯਾਰ।
ਅਲਰਜੀ ਵਾਲੀ ਤਾਂ ਇਹੋ ਜਿਹੀ ਗੋਲੀ ਦੇਊਂ, ਮੁੜ ਕੇ ਯਾਦ ਹੀ ਰੱਖੀ ਮੈਡਮ।
ਪਰ ਮੈਂ ਇਹ ਸੋਚ ਕੇ ਹੈਰਾਨ ਆ ਵੀ ਇਹਨੂੰ ਇਹੋ ਜਿਹਾ ਜ਼ਰੂਰੀ ਕਿਹੜਾ ਕੰਮ ਹੋ ਗਿਆ? ਪਹਿਲਾਂ ਤਾਂ ਕਦੇ ਇਹਨੂੰ ਕੋਈ ਕੰਮ ਹੀ ਨਹੀਂ ਹੋਇਆ ਜ਼ਿੰਦਗੀ 'ਚ। ਕਿਤੇ ਹੋਰ ਤਾਂ ਨਹੀਂ ਕਿਤੇ ਕਿਸੇ ਦੀ ਉਂਗਲ 'ਤੇ ਚੜ੍ਹ ਰਿਹਾ ਗਾ। ਪੈਸੇ ਵੀ ਦਸ ਹਜ਼ਾਰ ਰੁਪਏ ਲੈ ਗਿਆ, ਨਾਲੇ ਇੰਨੀ ਤਾਂ ਇਹਦੀ ਤਨਖਾਹ ਵੀ ਨਹੀਂ ਹੈਗੀ, ਤਨਖਾਹ ਵੀ ਸਿਰਫ ਇਹਦੀ ਸੱਤ ਅੱਠ ਹਜ਼ਾਰ ਹੈਗੀ। ਮੇਰੇ ਤਾਂ ਸਮਝ ਤੋਂ ਬਾਹਰ ਹੋ ਰਿਹਾ ਵੀ ਆਹ ਕੀ ਹੋ ਰਿਹਾ ਮੇਰੇ ਨਾਲ, ਕੀ ਨਹੀਂ ਹੋ ਰਿਹਾ ਹੈਗਾ ਗਾ। ਚੱਲ ਮੈਂ ਵੇਟ ਕਰਦੀ ਹਾਂ ਦੋ ਤਿੰਨ ਘੰਟੇ, ਫਿਰ ਦੇਖਦੀ ਹਾਂ ਵੀ ਕੀ ਬਣਦਾ, ਘਰੇ ਆਉਂਦਾ ਕਿ ਨਹੀਂ ਆਉਂਦਾ ਇਹ।
ਮੈਂ ਕਹਿ ਲਿਆ ਮੈਡਮ ਨੇ ਜਿਹੜੀਆਂ ਚੀਜ਼ਾਂ ਮੰਗਾਈਆਂ ਸੀ ਲਿਆਤੀਆਂ। ਉਹ ਇੱਕ ਗੱਲ ਮੈਂ ਦੱਸਦਾ, ਮੈਡਮ ਨੂੰ ਬਲੈਕਮੇਲ ਫੇਰ ਕਰਾਂਗੇ ਅੱਜ, ਪਾ ਕੇ ਨਾ ਨੀਂਦ ਦੀਆਂ ਗੋਲੀਆਂ ਠੰਡਾ ਮੈਡਮ ਨੂੰ ਪਿਆਵਾਂਗੇ। ਲੈ ਉੱਥੇ ਜਾ ਕੇ ਕਰ ਦਾਂਗੇ ਕੰਮ। ਬਸ ਇਹਦੇ ਵਿੱਚ ਪਾਤੀ ਦੋ ਗੋਲੀਆਂ, ਉੱਥੋਂ ਮੈਡਮ ਨੂੰ ਕਿਹੜਾ ਪਤਾ ਲੱਗਣਾ। ਲੈ ਫੇਰ ਹੀ ਅੰਦਰ ਲਿਜਾ ਕੇ ਕਰਾਂਗੇ ਬਲੈਕਮੇਲ ਮੈਡਮ ਨੂੰ। ਮੈਡਮ ਜੀ, ਓਏ ਸਤਿ ਸ੍ਰੀ ਅਕਾਲ ਮੈਡਮ ਜੀ, ਸੁੱਤੇ ਪਏ ਹੋ ਜੀ?
ਨਹੀਂ, ਤੂੰ ਇੰਨਾ ਟਾਈਮ ਲਾਇਆ ਹੈ?
ਓਏ ਬਾਹਲੀ ਦੂਰੋਂ ਮਿਲਿਆ ਤੇਰਾ ਜੂਸ।
ਜੂਸ ਤਾਂ ਸ਼ਹਿਰ 'ਚ ਇੰਨੀਆਂ ਦੁਕਾਨਾਂ ਨੇ, ਜਿੱਥੋਂ ਮਰਜ਼ੀ ਲੈ ਲੈ।
ਉਹ ਕਹਿੰਦਾ ਵਧੀਆ ਕੰਪਨੀ ਦਾ ਹੀ ਨਹੀਂ ਮੈਡਮ ਜੀ, ਮੈਂ ਵਧੀਆ ਕੰਪਨੀ ਦਾ ਲੈ ਕੇ ਆਇਆ।
ਮੈਨੂੰ ਨਾ ਤੇਰੇ ਲੱਛਣ ਠੀਕ ਨਹੀਂ ਲੱਗਦੇ ਹੈਗੇ ਗੇ।
ਓਏ ਮੈਂ ਲਿਆਵਾਂ ਮੈਡਮ ਜੀ? ਕੁਛ ਨਹੀਂ ਹੁੰਦਾ, ਠੰਡਾ ਪੀ ਕੇ ਜੂਸ ਦੇਖੋ, ਨਜ਼ਾਰੇ ਲੁੱਟੋਗੇ।
ਲਿਆ ਜੂਸ ਲਿਆ ਦੇ ਮੈਨੂੰ, ਮੈਨੂੰ ਨਾ ਅੱਗੇ ਪਹਿਲਾਂ ਘਬਰਾਹਟ ਹੋਈ ਪਈ ਹੈਗੀ, ਮੇਰਾ ਤਾਂ ਬੀ ਪੀ ਨਾ ਘਟਿਆ ਪਿਆ ਵਾ। ਮੈਂ ਤੇਰੀ ਵੇਟ ਕਰ ਕਰ ਥੱਕ ਗਈ, ਕੰਮ ਵੀ ਸਾਰੇ ਕਰਨ ਵਾਲੇ ਪਏ ਸੀਗੇ। ਤੈਨੂੰ ਮੈਂ ਨਾਲੇ ਸਮਝਾ ਕੇ ਭੇਜਿਆ ਸੀ ਵੀ ਟਾਈਮ ਨਾਲ ਵਾਪਸ ਆ ਜੀ, ਪਰ ਕਾਹਨੂੰ ਤੇਰੇ ਸਮਝ ਆਉਂਦੀ ਹੈਗੀ।
ਓਏ ਲੈ ਮੈਡਮ ਜੀ, ਪੀ ਕੇ ਦੇਖ, ਨਜ਼ਾਰਾ ਦੇ ਦੂੰ ਜੂਸ।
ਮੈਨੂੰ ਐਂ ਲੱਗਦਾ ਇਹਦੇ ਵਿੱਚ ਕੁਛ ਮਿਕਸ ਤਾਂ ਨਹੀਂ ਕੀਤਾ ਤੈਨੇ?
ਓਏ ਨਹੀਂ ਮੈਡਮ ਜੀ, ਮਿਸਕ ਕਿੱਥੇ ਕਰਤਾ, ਸਮੈਲ ਆਉਂਦੀ ਐ। ਪੀ ਲਓ ਪੀ ਲਓ, ਡਰੋ ਨਾ, ਕਹਿਲਾ ਹੈਗਾ। ਲੈ ਮੈਡਮ, ਮੇਰੀ ਗੱਲ ਸੁਣ, ਇੱਥੇ ਹੀ ਰੱਖ ਦੇਣਾ। ਹੁਣ ਹੋਰ ਕੀ ਕੰਮ ਕਰਨਾ ਹੈ?
ਸਾਰੇ ਘਰ ਦੀ ਸਫਾਈ ਕਰ ਦੋ।
ਸਫਾਈ?
ਹੂੰ।
ਸਫਾਈ ਤਾਂ ਹੋ ਗਈ ਬਸ ਮਿੰਟਾਂ 'ਚ। ਐ ਚੱਕਰ ਜੇ ਕਾਹਤੋਂ ਆਈ ਜਾਂਦੇ ਮੈਡਮ ਜੀ?
ਪਤਾ ਨਹੀਂ ਕੀ ਤੂੰ ਜੂਸ ਪਾ ਕੇ ਦਿੱਤਾ ਮੈਨੂੰ।
ਓ ਮੇਰੀ ਗੱਲ ਸੁਣੋ, ਉਹ ਬੈੱਡਾਂ ਵਾਲੇ ਅੰਦਰ ਪਾਈ ਜਾਓ, ਆਇਓ।
ਕੋਈ ਗੱਲ ਨਹੀਂ, ਮੈਂ ਆਪੇ ਪੈ ਜਾਊਂਗੀ, ਤੈਨੂੰ ਮੈਨੂੰ ਹੱਥ ਲਾਉਣ ਦੀ ਲੋੜ ਨਹੀਂ ਹੈ।
ਓਏ ਆ ਜਾ ਮੈਡਮ, ਟੈਨਸ਼ਨ ਨਾ ਲੈ, ਆ ਜਾ। ਓਏ ਖੜੀ ਹੋ ਜਾ ਮੈਡਮ।
ਮੈਂ ਤੈਨੂੰ ਕਹੀ ਨਹੀਂ ਮੈਨੂੰ ਹੱਥ ਨਾ ਲਾ, ਮੈਂ ਆਪੇ ਖੜੀ ਹੋ ਜਾਊਂਗੀ, ਛੱਡ ਦੇ ਮੈਨੂੰ।
ਓਏ ਆ ਜਾ, ਆ ਜਾ, ਆ ਜਾ। ਓਏ ਮੈਡਮ ਆ ਜਾ, ਡਿੱਗ ਪੈਗੀ।
ਛੱਡ ਦੋ, ਮੈਂ ਨਹੀਂ ਜਾਣਾ ਹੈਗਾ, ਮੈਂ ਆਪੇ ਪੈ ਜਾਊਂਗੀ।
ਓਏ ਮੈਡਮ ਡਿੱਗ ਪੈਗੀ।
ਕੋਈ ਗੱਲ ਨਹੀਂ, ਮੈਂ ਆਪੇ ਵਗ ਜਾਊਂਗੀ।
ਓਏ ਮੈਡਮ ਆ ਜਾ, ਆ ਜਾ, ਆ ਜਾ।